ਵੀਡੀਓ ਵੇਖਣ ਵਾਲੀਆਂ ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਗੁੱਡੀ ਸਲਵਾਰ ਦਾ ਡਰਾਫ, ਕਟਾਈ ਤੇ ਫਿਰ ਬਾਅਦ ਵਿੱਚ ਸਿਲਾਈ। ਪਹਿਲਾਂ ਆਪਾਂ ਅਲੱਗ-ਅਲੱਗ ਦੱਸਦੇ ਸੀਗੇ ਵੀ ਕਮੀਜ਼ਾਂ ਦੀ ਕਟਾਈ ਵਗੈਰਾ, ਲਾਉਣ ਅਟੈਚ ਕਰਨੀ, ਵੀ ਕਿਸ ਤਰੀਕੇ ਲਾਉਣ ਅਟੈਚ ਕਰਨੀ ਹੈ, ਕਿਸ ਤਰੀਕੇ ਆਪਾਂ ਤੀਰੇ ਦੀ ਕਟਾਈ ਕਰਨੀ, ਜੇ ਆਪਣਾ ਤੀਰਾ ਵੱਡਾ ਹੋਵੇ ਤਾਂ ਜਾਂ ਆਪਾਂ ਨੈਕ ਵੱਡਾ ਕਰਨਾ ਹੋਵੇ ਪਿਛਲਾ, ਉਹਦੇ ਬਾਰੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਗੁੱਡੀ ਸਲਵਾਰ ਦਾ ਲਾਉਣ ਵਾਲੀ ਫੈਂਸੀ ਸੂਟ ਆ, ਲਾਉਣ ਵਾਲੀ ਫੈਂਸੀ ਗੁੱਡੀ ਸਲਵਾਰ ਦਾ ਡਰਾਫ ਕਿਸ ਤਰੀਕੇ ਕਰਨਾ ਹੈ, ਕਟਾਈ ਕਿਸ ਤਰੀਕੇ ਕਰਨੀ ਹੈ। ਵੈਸੇ ਵੀਡੀਓ ਮੈਂ ਪਹਿਲਾਂ ਵੀ ਪਾਈਆਂ ਹੋਈਆਂ ਨੇ ਕੋਟਨ ਦੀਆਂ ਸਲਵਾਰਾਂ ਦੀਆਂ, ਤੇ ਉਹ ਹੁਣ ਜਿਹੜੀਆਂ ਨਵੀਆਂ ਲੜਕੀਆਂ ਲੱਗੀਆਂ ਨੇ ਉਹਨਾਂ ਨੂੰ ਜਾਣਕਾਰੀ ਦੇਣ ਵਾਸਤੇ। ਨਾਲੇ ਹੁਣ ਆਪਾਂ ਲਾਉਣ ਵਾਲੀ ਸਲਵਾਰ ਬਣਾਉਣੀ ਹੈ, ਗੁੱਡੀ ਸਲਵਾਰ। ਪਹਿਲਾਂ ਆਪਾਂ ਬਣਾਈਆਂ ਸੀ ਨਾ ਕੋਟਨ ਦੀਆਂ ਸਲਵਾਰਾਂ, ਇਸ ਕਰਕੇ ਹੁਣ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਕੱਪੜਾ ਦੱਸਾਂਗੇ ਕਿਸ ਤਰੀਕੇ। ਇਹ ਸੂਟ ਸੀਗਾ ਆਪਣਾ ਮੈਚਿੰਗ ਸੂਟ ਸੀਗਾ, ਕਮੀਜ਼ ਦਾ ਕੱਪੜਾ ਅਲੱਗ ਸੀਗਾ, ਉਹ ਆਪਾਂ ਕਮੀਜ਼ ਬਣਾ ਲਿਆ। ਇਹ ਤਕਰੀਬਨ ਹੈਗਾ ਕੱਪੜਾ ਹੁਣ ਢਾਈ ਮੀਟਰ। ਇਹਦੇ ਵਿੱਚ ਆਪਣੇ ਦੋ ਮੀਟਰ ਵਿੱਚ ਵੀ ਬਣ ਜਾਂਦੀ ਹੈ, ਸਵਾ ਦੋ, ਢਾਈ, ਦੋ ਤੋਂ ਉੱਪਰ ਉੱਪਰ ਜਿੰਨਾ ਕੱਪੜਾ ਹੈ ਉਸ ਹਿਸਾਬ ਨਾਲ ਬਣ ਜਾਂਦੀ ਹੈ। ਬਾਕੀ ਲੰਬਾਈ ਦੇ ਹਿਸਾਬ ਨਾਲ ਹੁੰਦੀ ਹੈ, ਹਿੱਪ ਦੇ ਹਿਸਾਬ ਨਾਲ ਹੁੰਦੀ ਹੈ ਵੀ ਲੰਬਾਈ ਸਲਵਾਰ ਦੀ ਕਿੰਨੀ ਹੈ। ਜਿਹੜੀ ਆਪਾਂ ਹੁਣ ਤਿਆਰ ਕਰਨੀ ਹੈ ਸਲਵਾਰ, ਗੁੱਡੀ ਸਲਵਾਰ ਦੀ ਕਟਾਈ ਕਰਨੀ ਹੈ, ਉਹਨਾਂ ਦਾ ਨਾਪ ਹੈਗਾ ਸਲਵਾਰ ਦਾ ਅਠੱਤੀ ਇੰਚ। ਵੈਸੇ ਮੂਹਰੀ ਉਹਨਾਂ ਦੀ ਨੋਰਮਲ ਛੇ ਇੰਚ ਹੀ ਹੁੰਦੀ ਹੈ, ਤੇ ਹੁਣ ਆਪਾਂ ਇਹਦੀ ਮੂਹਰੀ ਸੱਤ ਇੰਚ ਰੱਖਾਂਗੇ ਗੁੱਡੀ ਸਲਵਾਰ ਦੀ, ਤੇ ਹਿੱਪ ਹੈਗੀ ਵੀਹ। ਤਿੰਨੇ ਚੀਜ਼ਾਂ ਹੀ ਆਪਾਂ ਨੂੰ ਨਾਪਣੀ ਚਾਹੀਦੀਆਂ ਹੁੰਦੀਆਂ ਨੇ, ਲੰਬਾਈ, ਹਿੱਪ ਤੇ ਮੂਹਰੀ। ਹੁਣ ਇਸ ਤਰ੍ਹਾਂ ਆਪਾਂ ਤੁਹਾਨੂੰ ਦੱਸਾਂਗੇ ਅਠੱਤੀ ਸਲਵਾਰ ਦੀ ਲੰਬਾਈ ਦੇ ਹਿਸਾਬ ਨਾਲ ਗੁੱਡੀ ਸਲਵਾਰ ਦੀ ਕਿਸ ਤਰੀਕੇ ਡਰਾਫ ਕਰਨਾ ਤੇ ਕਟਾਈ ਕਰਨੀ। ਸਭ ਤੋਂ ਪਹਿਲਾਂ ਆਪਾਂ ਜਿਵੇਂ ਹੁਣ ਕੱਪੜਾ ਦੱਸ ਦਿੰਦੇ ਹਾਂ ਤੁਹਾਨੂੰ, ਕੱਪੜਾ ਆਪਾਂ ਇਸ ਤਰੀਕੇ ਫੋਲਡ ਕਰ ਲਿਆ ਵਾ। ਇੱਧਰ ਹੈਗੀਆਂ ਚਾਰੇ ਤਹਿਵਾਂ ਜੁੜੀਆਂ ਹੋਈਆਂ ਆਪਣੀ, ਇੱਧਰ ਆਪਣੀ ਇੱਕ ਤਹਿ ਜੁੜੀ ਹੋਈ ਹੈ ਤੇ ਦੋ ਖੁੱਲੀਆਂ। ਲੰਬਾਈ ਵਾਸਤੇ ਆਪਾਂ ਇਧਰੋਂ ਅਠੱਤੀ ਇੰਚ ਤਿਆਰ ਹੈ ਤੇ ਆਪਾਂ ਅਠੱਤੀ ਹੀ ਲੰਬਾਈ ਲੈ ਲਈ ਹੈ। ਲੰਬਾਈ ਇਸ ਕਰਕੇ ਅਠੱਤੀ ਲੈ ਲਈ ਕਿ ਅੱਧਾ ਇੰਚ ਆਪਾਂ ਨੂੰ ਆਹ ਕੱਪੜਾ ਕੱਟਣਾ ਪੈਣਾ ਵਾ। ਇਹ ਤੇ ਆਪਾਂ ਵੈਸੇ ਇੱਕ ਇੰਚ ਜਾਂ ਅੱਧਾ ਇੰਚ ਲੰਬਾਈ ਘੱਟ ਰੱਖਣੀ ਹੁੰਦੀ ਹੈ, ਇਹਦੇ ਕਰਕੇ ਅੱਧਾ ਇੰਚ ਆਪਾਂ ਆਹ ਕੱਪੜੇ ਦੀ ਲੰਬਾਈ ਜ਼ਿਆਦਾ ਲਈਏ। ਉਸ ਤੋਂ ਬਾਅਦ ਉਹਨਾਂ ਦੀ ਹੁਣ ਹੈਗੀ ਹੈ ਜੀ ਹਿੱਪ ਵੀਹ ਇੰਚ। ਵੀਹ ਇੰਚ ਹਿੱਪ ਆ ਗਈ ਉਹਨਾਂ ਦੀ। ਇੱਕੀ, ਬਾਈ, ਤੇਈ ਇੰਚ ਤੱਕ ਲਾ ਲੈਣਾ ਆਪਾਂ ਬਸ। ਹੁਣ ਸਭ ਤੋਂ ਪਹਿਲਾਂ ਆਪਾਂ ਨੀਚੇ ਕਰਾਂਗੇ। ਹੁਣ ਆਪਾਂ ਸਭ ਤੋਂ ਪਹਿਲਾਂ ਲਾਵਾਂਗੇ ਮੂਰੀ। ਮੂਰੀ ਜਿਵੇਂ ਆਪਾਂ ਸੱਤ ਇੰਚ ਤਿਆਰ ਕਰਨੀ ਹੈ ਤੇ ਡੇਢ ਇੰਚ ਵੱਧ ਰੱਖਣੀ ਹੈ। ਅੱਠ, ਸਾਢੇ ਅੱਠ ਆ ਗਈ ਨਿਸ਼ਾਨੀ ਆਪਣੀ, ਸਾਢੇ ਅੱਠ ਆ ਗਈ। ਇਹਦੇ ਵਿੱਚ ਆਪਾਂ ਜੇ ਮੂਹਰੀ ਨਿਸ਼ਾਨੀ ਲਾਣੀ, ਆਪਾਂ ਤਕਰੀਬਨ ਦੋ ਇੰਚ ਦੀ ਮੂਹਰੀ ਪਾਣੀ ਹੈ। ਇੱਥੋਂ ਆਪਾਂ ਅੱਧੇ ਇੰਚ ਦੀ ਸ਼ੇਪ ਇੱਦਾਂ ਇਸ ਤਰੀਕੇ ਦੇ। ਇੱਥੋਂ ਹੁਣ ਆਪਾਂ ਸਭ ਤੋਂ ਪਹਿਲਾਂ ਆਹ ਸਕੇਲ ਨਾਲ ਨਿਸ਼ਾਨੀ ਲਾਵਾਂਗੇ ਸਿੱਧੀ। ਉਸ ਤੋਂ ਬਾਅਦ ਲਾਵਾਂਗੇ ਆਪਾਂ ਆਸਣ। ਤਕਰੀਬਨ ਆਸਣ ਲਾਵਾਂਗੇ ਆਪਾਂ ਇੱਕ ਇੰਚ ਦੀ ਆਪਣੀ ਬੈਲਟ ਅਟੈਚ ਹੋ ਜਾਣੀ ਨਾਲ। ਗਿਆਰਾਂ, ਸਾਢੇ ਗਿਆਰਾਂ ਲਾ ਲਏ ਤੇ ਢਾਈ ਇੰਚ ਦੀ ਆਪਾਂ ਇੱਥੋਂ ਢਾਈ ਪਾਵਾਂਗੇ। ਇੱਥੋਂ ਆਪਾਂ ਇਸ ਤਰ੍ਹਾਂ ਗਲਾਈ ਪਾ ਦਾਂਗੇ। ਇਹਦੇ ਤੋਂ ਹੁਣ ਆਪਾਂ ਇੱਥੋਂ ਸ਼ੇਪ ਇਸ ਤਰੀਕੇ ਮਿਲਾਵਾਂਗੇ ਇਹਦੀ।
ਇਸ ਤਰ੍ਹਾਂ ਦੀ ਨਿਸ਼ਾਨੀ ਮਿਲਾ ਲਈ। ਇਧਰ ਅੰਦਰ ਦੀ ਪੋਲੇ ਪੋਲੇ ਰੱਖੋ, ਨਾਲ ਛੱਡ ਛੱਡ ਕੇ ਲਗਾ ਲਓ, ਕੋਈ ਚੱਕਰ ਨਹੀਂ ਹੈਗਾ। ਕੱਪੜੇ ਨੂੰ ਖਿੱਚ ਨਾ ਪਵੇ, ਕੱਪੜਾ ਖਿਸਕੇ ਨਾ। ਜਿਵੇਂ ਆਪਾਂ ਪਲਾਜੋ ਦੀ ਪਿਛਲੀ ਕਟਾਈ ਵਾਸਤੇ ਦੋ ਇੰਚ, ਡੇਢ ਇੰਚ ਵੱਧ ਰੱਖਦੇ ਆ, ਉਦਾਂ ਹੀ ਆਪਾਂ ਹੁਣ ਇਹਦੀ ਡੇਢ ਇੰਚ ਵੱਧ ਰੱਖਾਂਗੇ। ਇੱਥੋਂ ਜਿਹੜੀ ਆਪਾਂ ਕਾਟ ਪਾਉਂਦੇ ਹੁੰਦੇ ਆ ਪੱਲੇ ਦੀ, ਮਤਲਬ ਵੀ ਸਲਵਾਰ ਦੀ ਮੂਹਰੀ ਡਿੱਗੇ ਨਾ, ਉਹ ਡੇਢ ਇੰਚ ਆਪਾਂ ਇੱਥੋਂ ਕਾਟ ਪਾ ਦੇਣੀ। ਇਹਦੀ ਸ਼ੇਪ ਆਪਾਂ ਇਸ ਤਰੀਕੇ ਮਿਲਾ ਦੇਣੀ ਹੈ। ਇਹ ਜਿਹੜੀ ਹੈ ਇਹਦੀ ਆਪਾਂ ਇੱਦਾਂ ਮਿਲਾਉਣੀ। ਇਹ ਹੈਗਾ ਆਪਣਾ ਗੁੱਡੀ ਸਲਵਾਰ ਦਾ ਡਰਾਫ। ਜਿਸ ਤਰ੍ਹਾਂ ਆਪਾਂ ਡਰਾਫ ਕੀਤਾ ਹੈ, ਇਸੇ ਤਰੀਕੇ ਹੀ ਆਪਾਂ ਕਟਾਈ ਕਰ ਦੇਣੀ ਹੈ। ਇਹ ਹੈਗਾ ਆਪਣਾ ਗੁੱਡੀ ਸਲਵਾਰ ਦਾ ਡਰਾਫ ਤੇ ਕਟਾਈ।
ਹੁਣ ਦੱਸਾਂਗੇ ਆਪਾਂ ਤੁਹਾਨੂੰ ਲਾਉਣ ਕੱਟਣ ਵਾਸਤੇ ਵੀ ਲਾਉਣ ਕਿਸ ਤਰੀਕੇ ਸਵਾਰੀ ਕਰਨੀ ਹੈ, ਕਿਸ ਤਰੀਕੇ ਤਹਿਵਾਂ ਲਾਈਆਂ, ਕਿੰਨੀਆਂ ਤਹਿਵਾਂ ਲਾਈਆਂ ਆਪਾਂ। ਚਾਰੇ ਤਹਿਵਾਂ 'ਚ ਆਪਾਂ ਲਾਉਣ ਜਿਹੜੀ ਸੀਗੀ ਰੱਖ ਲਈਏ। ਜਿਵੇਂ ਕੱਪੜਾ ਸੀਗਾ, ਇੱਧਰੋਂ ਵੀ ਦੋ ਤਹਿਵਾਂ ਜੁੜੀਆਂ ਹੋਈਆਂ ਨੇ, ਦੋ ਤਹਿਵਾਂ ਖੁੱਲ੍ਹੀਆਂ ਨੇ, ਇਸੇ ਤਰੀਕੇ ਇਹ ਵੀ ਲਾਉਣ ਦੀਆਂ ਵੀ ਨੇ। ਆਪਾਂ ਸਾਰੇ ਚੰਗੀ ਤਰ੍ਹਾਂ ਸਵਾਰੀ ਕਰਕੇ ਵਿਛਾ ਲੈਣੀ, ਪ੍ਰੈਸ ਫੇਰ ਕੇ ਵੀ ਕੋਈ ਵਲ ਨਾ ਹੋਵੇ। ਉਹਦੇ ਉੱਤੇ ਆਪਾਂ ਸੇਮ ਜਿਵੇਂ ਗੁੱਡੀ ਸਲਵਾਰ ਦੀ ਕਟਾਈ ਕਰੀਏ, ਉਸੇ ਤਰੀਕੇ ਰੱਖ ਲੈਣੀ ਆਪਾਂ ਬਰੋਬਰ ਪੂਰੀ।
ਥੱਲੇ ਨੂੰ ਨਾ ਪਾਵੇ।
ਅੱਧਾ ਇੰਚ ਲਾਉਣ ਨੀਚੇ ਵੱਧ ਹੋਵੇ ਕੋਈ ਚੱਕਰ ਨਹੀਂ ਹੈਗਾ, ਘੱਟ ਨਾ ਹੋਵੇ। ਉਧਰੋਂ ਲਾਉਣ ਹੈਗੀ ਬਰੋਬਰ, ਚਾਰੇ ਕੰਨੀਆਂ ਬਰੋਬਰ। ਦੇਖੋ ਇੱਥੇ ਲਾਉਣ ਹੈਗੀ ਸਵਾਰੀ। ਲਾਉਣ ਨੀਚੇ ਵਾਧੂ ਹੋ ਜਾਵੇ ਅੱਧਾ ਇੰਚ ਤੇ ਕੋਈ ਗੱਲ ਨਹੀਂ, ਘੱਟ ਨਹੀਂ ਹੋਣੀ ਚਾਹੀਦੀ।
ਹਾਂਜੀ।
ਚਾਰੇ ਥਾਵਾਂ ਬਰੋਬਰ ਹੈਗੀਆਂ ਲਾਉਣ ਦੀਆਂ, ਘੱਟ ਨਹੀਂ ਹੋਣੀ ਚਾਹੀਦੀ, ਨਹੀਂ ਤੇ ਥੋੜ੍ਹਾ ਜਿਹਾ ਆਪਾਂ ਉੱਪਰ ਨੂੰ ਕਰ ਲੈਂਦੇ ਹਾਂ ਕਿ ਲਾਉਣ ਧੋਤੇ ਤੋਂ ਬਾਅਦ ਛਿਣਕ ਹੁੰਦੀ। ਥੋੜ੍ਹੀ ਜਿਹੀ ਇੱਧਰ ਜ਼ਿਆਦਾ ਗਈ ਹੋਗੀ ਸਲਵਾਰ ਨੂੰ ਆਪਣੇ ਵੱਲ ਨੂੰ ਬਸ ਨੂੰ ਖਿੱਚੋ। ਹਾਂ, ਇਸ ਤਰੀਕੇ ਜਿਵੇਂ ਆਪਣੇ ਸਲਵਾਰ ਦਾ ਕਟਾਈ ਕਰੀ ਹੋਈ ਹੈ, ਸੇਮ ਉਸੇ ਤਰੀਕੇ ਹੀ ਆਪਾਂ ਕਟਾਈ ਕਰਨੀ ਹੈ। ਨਾਲੋਂ ਅੱਧਾ ਇੰਚ ਲਾਉਣ ਲੂਜ ਰੱਖ ਦੇਣੀ। ਇੱਕ ਜਣੇ ਇੱਧਰੋਂ ਕੱਟਣ ਲੱਗ ਜਾਓ, ਇੱਕ ਜਣੇ ਉੱਧਰੋਂ ਕੱਟਣ ਲੱਗ ਜਾਓ। ਤੁਸੀਂ ਇੱਧਰੋਂ ਕੱਟੋ, ਉੱਧਰੋਂ ਕੱਟੋ, ਜਲਦੀ ਕੱਟੀ ਜਾਏਗੀ। ਇਹ ਥੋੜ੍ਹੀ ਥੋੜ੍ਹੀ ਵੱਧ ਰੱਖਣੀ ਹੈ ਆਪਾਂ ਕੱਟ ਲਾਉਣ। ਕੈਂਚੀ ਇੱਧਰ ਨੂੰ ਰੱਖੋ। ਲਾਉਣ ਲੂਜ ਰੱਖਣ ਦਾ ਇਹ ਕਾਰਨ ਆ ਵੀ ਕਿ ਆਪਾਂ ਕੱਲ੍ਹ ਨੂੰ ਧੋਂਦੇ ਹਾਂ ਜਦੋਂ ਆਪਾਂ ਸੂਟ ਨੂੰ, ਫਿਰ ਲਾਉ ਲਾਉਣ ਜਿਹੜੀ ਹੈ ਛਿਣਕ ਹੋ ਜਾਂਦੀ ਥੋੜ੍ਹੀ ਬਹੁਤੀ, ਕਿ ਖਿੱਚ ਨਾ ਪਵੇ, ਕਿ ਲਾਉਣ ਜਿਹੜੀ ਪ੍ਰੋਪਰ ਥੋੜ੍ਹੀ ਜਿਹੀ ਲੂਜ ਹੀ ਰਹੇ, ਉਹ ਠੀਕ ਰਹਿੰਦੀ ਹੈ। ਇਹ ਹੈਗੀ ਆਪਣੇ ਗੁੱਡੀ ਸਲਵਾਰ ਦਾ ਡਰਾਫ ਅਤੇ ਕਟਾਈ ਲਾਉਣ ਦੀ। ਹੁਣ ਆਪਾਂ ਤੁਹਾਨੂੰ ਬਾਅਦ 'ਚ ਸਿਲਾਈ ਕਰਨੀ ਦੱਸਾਂਗੇ ਵੀ ਆਪਾਂ ਸਿਲਾਈ ਕਿਸ ਤਰੀਕੇ ਕਰਨੀ ਹੈ।